ਹੈਲੋ ਡੀਅਰ ਸਟੂਡੈਂਟਸ, ਪਿਛਲੀ ਵੀਡੀਓ ਵਿੱਚ ਅਸੀਂ ਅਭਿਆਸ ਇੱਕ ਪੁਆਇੰਟ ਛੇ ਪੁਆਇੰਟ ਇੱਕ ਦੇ ਚਾਰ ਪ੍ਰਸ਼ਨ ਕਰ ਚੁੱਕੇ ਹਾਂ ਤੇ ਅੱਜ ਅਸੀਂ ਪ੍ਰਸ਼ਨ ਨੰਬਰ ਪੰਜ ਤੋਂ ਸ਼ੁਰੂ ਕਰਾਂਗੇ। ਹੇਠ ਲਿਖੀਆਂ ਸੰਖਿਆਵਾਂ ਨੂੰ ਸੰਖਿਆ ਰੇਖਾ ਤੇ ਦਰਸਾਓ। ਤੇ ਪਹਿਲਾ ਪਾਰਟ ਹੈ ਜ਼ੀਰੋ ਪੁਆਇੰਟ ਸੱਤ। ਸਭ ਤੋਂ ਪਹਿਲਾਂ ਅਸੀਂ ਇਹ ਦੇਖਾਂਗੇ ਕਿ ਜ਼ੀਰੋ ਪੁਆਇੰਟ ਸੱਤ ਕਿਹੜੀਆਂ ਦੋ ਪੂਰਨ ਸੰਖਿਆਵਾਂ ਦੇ ਵਿੱਚ ਆਉਂਦਾ ਹੈ। ਤੇ ਜ਼ੀਰੋ ਪੁਆਇੰਟ ਸੱਤ ਆਉਂਦਾ ਹੈ ਜ਼ੀਰੋ ਅਤੇ ਇੱਕ ਦੇ ਵਿਚਕਾਰ। ਇਸ ਲਈ ਅਸੀਂ ਸੰਖਿਆ ਰੇਖਾ ਤੇ ਜ਼ੀਰੋ ਤੇ ਇੱਕ ਨੂੰ ਦਸ ਛੋਟੇ ਪਾਰਟਸ ਵਿੱਚ ਡਿਵਾਈਡ ਕਰ ਲਾਂਗੇ ਤੇ ਉਹਨਾਂ ਤੇ ਲਿਖਾਂਗੇ, ਮਾਰਕ ਕਰ ਲਾਂਗੇ ਉਹਨਾਂ ਨੂੰ ਜ਼ੀਰੋ ਪੁਆਇੰਟ ਇੱਕ, ਜ਼ੀਰੋ ਪੁਆਇੰਟ ਦੋ, ਜ਼ੀਰੋ ਪੁਆਇੰਟ ਤਿੰਨ, ਜ਼ੀਰੋ ਪੁਆਇੰਟ ਚਾਰ ਤੋਂ ਲੈ ਕੇ ਜ਼ੀਰੋ ਪੁਆਇੰਟ ਨੌ ਤੱਕ। ਤੇ ਉਸ ਤੋਂ ਬਾਅਦ ਅਸੀਂ ਦੇਖਣਾ ਸਾਨੂੰ ਕੀ ਚਾਹੀਦਾ, ਜ਼ੀਰੋ ਪੁਆਇੰਟ ਸੱਤ, ਤੇ ਜੀ ਇਹ ਸਾਡਾ ਜ਼ੀਰੋ ਪੁਆਇੰਟ ਸੱਤ ਹੈ। Next, second part is one point six, ਇੱਕ ਪੁਆਇੰਟ ਛੇ। ਹੁਣ ਅਸੀਂ ਇਹ ਦੇਖਣਾ ਹੈ ਕਿ ਇੱਕ ਪੁਆਇੰਟ ਛੇ ਕਿਹੜੀਆਂ ਦੋ ਪੂਰਨ ਸੰਖਿਆਵਾਂ ਦੇ ਵਿੱਚ ਆਉਂਦਾ ਹੈ। ਤੇ ਇੱਕ ਪੁਆਇੰਟ ਛੇ ਆਉਂਦਾ ਹੈ ਇੱਕ ਅਤੇ ਦੋ ਦੇ ਵਿਚਕਾਰ। ਇਸ ਲਈ ਅਸੀਂ ਸੰਖਿਆ ਰੇਖਾ ਤੇ ਇੱਕ ਅਤੇ ਦੋ ਨੂੰ ਦੇ ਵਿਚਕਾਰ ਦਸ ਛੋਟੇ ਪਾਰਟਸ ਵਿੱਚ ਡਿਵਾਈਡ ਕਰਾਂਗੇ ਤੇ ਉਹਨਾਂ ਨੂੰ ਇੱਕ ਪੁਆਇੰਟ ਇੱਕ, ਇੱਕ ਪੁਆਇੰਟ ਦੋ, ਇੱਕ ਪੁਆਇੰਟ ਤਿੰਨ, ਇੱਕ ਪੁਆਇੰਟ ਚਾਰ ਤੋਂ ਲੈ ਕੇ ਇੱਕ ਪੁਆਇੰਟ ਨੌ ਤੱਕ ਮਾਰਕ ਕਰਾਂਗੇ। ਤੇ ਉਸ ਤੋਂ ਬਾਅਦ ਸਾਨੂੰ ਕੀ ਚਾਹੀਦਾ? ਇੱਕ ਪੁਆਇੰਟ ਛੇ, ਤੇ ਅਸੀਂ ਇੱਕ ਪੁਆਇੰਟ ਛੇ ਨੂੰ ਮਾਰਕ ਕਰ ਲਾਂਗੇ। ਥਰਡ ਪਾਰਟ ਹੈ ਤਿੰਨ ਦਸ਼ਮਲਵ ਸੱਤ, ਤਿੰਨ ਪੁਆਇੰਟ ਸੱਤ। ਤੇ ਹੁਣ ਅਸੀਂ ਦੇਖਣਾ ਤਿੰਨ ਪੁਆਇੰਟ ਸੱਤ ਕਿਹੜੀਆਂ ਦੋ ਪੂਰਨ ਸੰਖਿਆਵਾਂ ਦੇ ਵਿਚਕਾਰ ਆਉਂਦਾ? ਤਿੰਨ ਅਤੇ ਚਾਰ ਦੇ। ਇਸ ਲਈ ਅਸੀਂ ਸੰਖਿਆ ਰੇਖਾ ਤੇ ਤਿੰਨ ਅਤੇ ਚਾਰ ਨੂੰ ਦਸ ਛੋਟੇ ਪਾਰਟਸ ਵਿੱਚ ਡਿਵਾਈਡ ਕਰਾਂਗੇ ਤੇ ਉਹਨੂੰ ਤਿੰਨ ਪੁਆਇੰਟ ਇੱਕ, ਤਿੰਨ ਪੁਆਇੰਟ ਦੋ ਤੋਂ ਲੈ ਕੇ ਤਿੰਨ ਪੁਆਇੰਟ ਨੌ ਤੱਕ ਮਾਰਕ ਕਰਾਂਗੇ ਤੇ ਉੱਥੋਂ ਅਸੀਂ ਤਿੰਨ ਪੁਆਇੰਟ ਸੱਤ ਜੋ ਸਾਨੂੰ ਚਾਹੀਦਾ ਹੈ ਉਸ ਨੂੰ ਮਾਰਕ ਕਰ ਲਵਾਂਗੇ। ਨੈਕਸਟ ਕੁਐਸਚਨ ਨੰਬਰ ਛੇ, ਦਿੱਤੇ ਦਸ਼ਮਲਵਾਂ ਵਿਚਕਾਰ ਤਿੰਨ ਦਸ਼ਮਲਵ ਸੰਖਿਆਵਾਂ ਲਿਖੋ। ਤੇ ਸਾਡਾ ਪਹਿਲਾ ਪਾਰਟ ਹੈ ਇੱਕ ਦਸ਼ਮਲਵ ਦੋ ਅਤੇ ਇੱਕ ਦਸ਼ਮਲਵ ਛੇ। ਇੱਕ ਦਸ਼ਮਲਵ ਦੋ ਅਤੇ ਇੱਕ ਦਸ਼ਮਲਵ ਛੇ ਦੇ ਵਿਚਕਾਰ ਅਸੀਂ ਤਿੰਨ ਦਸ਼ਮਲਵ ਸੰਖਿਆਵਾਂ ਲਿਖਣੀਆਂ ਤੇ ਕਿਹੜੀਆਂ ਆਉਣਗੀਆਂ? ਇੱਕ ਦਸ਼ਮਲਵ ਤਿੰਨ, ਇੱਕ ਦਸ਼ਮਲਵ ਚਾਰ ਤੇ ਇੱਕ ਦਸ਼ਮਲਵ ਪੰਜ। ਸੈਕਿੰਡ ਪਾਰਟ ਦੋ ਪੁਆਇੰਟ ਅੱਠ ਅਤੇ ਤਿੰਨ ਪੁਆਇੰਟ ਦੋ, ਇਹਦੇ ਵਿਚਕਾਰ ਅਸੀਂ ਤਿੰਨ ਸੰਖਿਆਵਾਂ ਲਿਖਣੀਆਂ, ਦਸ਼ਮਲਵ ਸੰਖਿਆਵਾਂ, ਤੇ ਕੀ ਬਣਨਗੀਆਂ? ਦੋ ਪੁਆਇੰਟ ਨੌ, then ਤਿੰਨ ਪੁਆਇੰਟ ਜ਼ੀਰੋ ਤੇ ਤਿੰਨ ਪੁਆਇੰਟ ਇੱਕ। Third part ਪੰਜ ਅਤੇ ਪੰਜ ਪੁਆਇੰਟ ਪੰਜ। ਤੇ ਦਸ਼ਮਲਵ ਸੰਖਿਆਵਾਂ ਲਿਖਣ ਤੋਂ ਪਹਿਲਾਂ ਅਸੀਂ ਦੋਨੋਂ ਸੰਖਿਆਵਾਂ ਨੂੰ ਸਮਾਨ ਦਸ਼ਮਲਵ ਸੰਖਿਆਵਾਂ ਵਿੱਚ ਕਨਵਰਟ ਕਰਾਂਗੇ। ਸਮਾਨ ਦਸ਼ਮਲਵ ਦਾ ਕੀ ਮਤਲਬ ਹੁੰਦਾ ਹੈ ਕਿ ਦੋਨੋਂ ਸੰਖਿਆਵਾਂ ਦੇ ਦਸ਼ਮਲਵ ਤੋਂ ਬਾਅਦ ਇੱਕੋ ਜਿੰਨੇ ਅੰਕ ਹੋਣੇ ਚਾਹੀਦੇ ਆ। ਮਤਲਬ ਹੁਣ ਦੇਖੋ, ਇੱਥੇ ਦਸ਼ਮਲਵ ਤੋਂ ਬਾਅਦ ਇੱਕ ਅੰਕ ਹੈ ਤੇ ਸਾਨੂੰ ਇੱਥੇ ਵੀ ਦਸ਼ਮਲਵ ਤੋਂ ਬਾਅਦ ਇੱਕ ਅੰਕ ਚਾਹੀਦਾ ਹੈ। ਉਹਨੂੰ ਅਸੀਂ ਇੱਦਾਂ ਲਿਖ ਸਕਨੇ ਆ, ਪੰਜ ਦਸ਼ਮਲਵ ਜ਼ੀਰੋ, ਜ਼ੀਰੋ ਲਗਾ ਦਾਂਗੇ ਅਸੀਂ ਅਤੇ ਪੰਜ ਪੁਆਇੰਟ ਪੰਜ। ਤੇ ਹੁਣ ਅਸੀਂ ਜਿਹੜੀਆਂ ਸਾਨੂੰ ਰਿਕੁਆਇਰਡ ਸੰਖਿਆਵਾਂ ਚਾਹੀਦੀਆਂ ਉਹ ਇਹ ਹੈ। ਸੰਖਿਆਵਾਂ ਕਿਹੜੀਆਂ ਆਉਣਗੀਆਂ? ਪੰਜ ਦਸ਼ਮਲਵ ਇੱਕ, ਪੰਜ ਦਸ਼ਮਲਵ ਦੋ ਤੇ ਪੰਜ ਦਸ਼ਮਲਵ ਤਿੰਨ। ਅਸੀਂ ਪੰਜ ਦਸ਼ਮਲਵ ਚਾਰ ਵੀ ਲਿਖ ਸਕਨੇ ਆ, ਪਰ ਸਾਨੂੰ ਤਿੰਨ ਪੁੱਛੀਆਂ ਤੇ ਅਸੀਂ ਤਿੰਨ ਹੀ ਲਿਖਾਂਗੇ। Now come to question number seven. ਕਿਹੜੀ ਸੰਖਿਆ ਵੱਡੀ ਹੈ? ਕਿਹੜੀ ਸੰਖਿਆ ਵੱਡੀ ਹੈ? ਤੇ ਸਾਨੂੰ ਸੰਖਿਆਵਾਂ ਦਿੱਤੀ ਦੀਆਂ ਆ ਜੀ, ਪਹਿਲੇ ਪਾਰਟ ਵਿੱਚ ਜ਼ੀਰੋ ਦਸ਼ਮਲਵ ਚਾਰ ਤੇ ਜਾਂ ਲਿਖਿਆ ਜ਼ੀਰੋ ਦਸ਼ਮਲਵ ਸੱਤ। ਦਸ਼ਮਲਵ ਸੰਖਿਆਵਾਂ ਦਾ ਕੰਪੈਰੀਜ਼ਨ ਕਰਨਾ, ਦੇਖਣਾ ਕਿ ਕਿਹੜੀ ਵੱਡੀ ਕਿਹੜੀ ਛੋਟੀ ਹੈ। ਸਭ ਤੋਂ ਪਹਿਲਾਂ ਅਸੀਂ ਉਸਦੇ ਪੂਰਨ ਪਾਰਟ, ਜਿਹੜਾ ਦਸ਼ਮਲਵ ਤੋਂ ਪਹਿਲਾ ਹਿੱਸਾ ਹੈ, ਪੂਰਨ ਪਾਰਟ ਨੂੰ ਦੇਖਣੇ ਆ। ਜੇ ਜਿਹੜਾ ਵੱਡਾ ਹੋਏਗਾ ਉਹੀ ਸੰਖਿਆ ਵੱਡੀ ਹੋਏਗੀ। ਅਸੀਂ ਦੇਖਦੇ ਹਾਂ ਇੱਥੇ ਦੋਨਾਂ ਦੇ ਪੂਰਨ ਪਾਰਟ ਬਰਾਬਰ ਹੈ। ਫਿਰ ਅਸੀਂ ਉਸ ਤੋਂ ਬਾਅਦ ਕੀ ਕਰਾਂਗੇ ਕਿ ਅਸੀਂ ਦਸ਼ਮਲਵ ਤੋਂ ਬਾਅਦ ਵਾਲੀ ਪਹਿਲੀ ਸੰਖਿਆ ਦੇਖਣੀ ਹੈ। ਦਸ਼ਮਲਵ ਤੋਂ ਬਾਅਦ ਪਹਿਲੀ ਸੰਖਿਆ ਦੇਖਾਂਗੇ, ਪਹਿਲੇ ਵਿੱਚ ਚਾਰ ਹੈ, ਦੂਸਰੇ ਵਿੱਚ ਸੱਤ ਹੈ, ਤੇ ਕਿਹੜੀ ਵੱਡੀ ਹੈ? ਸੱਤ ਵੱਡੀ ਹੈ। ਫਿਰ ਅਸੀਂ ਦੇਖਾਂਗੇ ਸੱਤ ਵੱਡਾ ਹੈ ਤੇ it means ਕਿ ਜਿਹੜੀ ਇੱਧਰ ਵਾਲੀ ਸੰਖਿਆ ਹੈ ਉਹ ਵੱਡੀ ਹੈ, ਮਤਲਬ ਜ਼ੀਰੋ ਦਸ਼ਮਲਵ ਚਾਰ ਛੋਟੀ ਹੈ ਤੇ ਜ਼ੀਰੋ ਦਸ਼ਮਲਵ ਸੱਤ ਵੱਡੀ ਹੈ। ਸੈਕਿੰਡ is ਦੋ ਦਸ਼ਮਲਵ ਛੇ ਜਾਂ ਦੋ ਦਸ਼ਮਲਵ ਪੰਜ। ਤਾਂ ਸਭ ਤੋਂ ਪਹਿਲਾਂ ਅਸੀਂ ਕੀ ਦੇਖਣਾ ਹੈ? ਦਸ਼ਮਲਵ ਤੋਂ ਪਹਿਲਾਂ ਵਾਲੀ ਸੰਖਿਆ ਉਹ ਦੋਨਾਂ ਦੀ ਬਰਾਬਰ ਹੈ। ਜਦੋਂ ਪਹਿਲੀ ਸੰਖਿਆ ਬਰਾਬਰ ਹੈ ਤੇ ਉਸ ਤੋਂ ਬਾਅਦ ਹੁਣ ਅਸੀਂ ਕੀ ਕਰਾਂਗੇ? ਦਸ਼ਮਲਵ ਤੋਂ ਬਾਅਦ ਵਾਲੇ ਦੋਨਾਂ ਦੇ ਪਹਿਲੇ ਪਹਿਲੇ ਅੰਕ ਦੇਖਣੇ ਆ। ਤੇ ਪਹਿਲੇ ਪਹਿਲੇ ਅੰਕ ਜਦੋਂ ਅਸੀਂ ਦੇਖੇ ਤੇ ਇਹ ਛੇ ਹੈ, ਇਹ ਪੰਜ ਹੈ, ਛੇ ਵੱਡਾ ਹੈ, ਇਹਦਾ ਮਤਲਬ ਸਾਡੀ ਇਹ ਵਾਲੀ ਸੰਖਿਆ ਵੱਡੀ ਹੈ, ਦੋ ਦਸ਼ਮਲਵ ਛੇ ਗ੍ਰੇਟਰ ਦੋ ਦਸ਼ਮਲਵ ਪੰਜ। ਥਰਡ ਪਾਰਟ ਤੁਸੀਂ ਆਪ ਕਰ ਲੈਣਾ ਹੈ, ਫੋਰਥ ਵੀ ਆਪ ਕਰ ਲੈਣਾ ਹੈ, ਤੇ ਅਸੀਂ ਹੁਣ ਕਰਾਂਗੇ ਫਿਫਥ ਪਾਰਟ। ਫਿਫਥ ਪਾਰਟ ਹੈ ਅਠਾਰਾਂ ਦਸ਼ਮਲਵ ਪੈਂਤੀ ਤੇ ਜਾਂ ਅਠਾਰਾਂ ਦਸ਼ਮਲਵ ਤਿੰਨ।
ਬੇਟਾ, ਵੱਡੀ ਸੰਖਿਆ ਜਾਂ ਛੋਟੀ ਸੰਖਿਆ ਪਤਾ ਕਰਨ ਲਈ ਦਸ਼ਮਲਵ ਸੰਖਿਆਵਾਂ ਨੂੰ ਪਹਿਲਾਂ ਅਸੀਂ ਸਮਾਨ ਦਸ਼ਮਲਵ ਰੂਪ 'ਚ ਹੋਣੀਆਂ ਚਾਹੀਦੀਆਂ ਹੈ। ਸਮਾਨ ਦਸ਼ਮਲਵ ਮਤਲਬ ਦਸ਼ਮਲਵ ਤੋਂ ਬਾਅਦ ਅੰਕਾਂ ਦੀ ਸੰਖਿਆ ਬਰਾਬਰ ਹੋਣੀ ਚਾਹੀਦੀ ਹੈ। ਪਹਿਲਾਂ ਅਸੀਂ ਬਰਾਬਰ ਕਰੀਦਾ। ਇੱਥੇ ਦਸ਼ਮਲਵ ਤੋਂ ਬਾਅਦ ਦੋ ਅੰਕ ਹੈ, ਇੱਥੇ ਦਸ਼ਮਲਵ ਤੋਂ ਬਾਅਦ ਇੱਕ ਅੰਕ ਹੈ ਤੇ ਅਸੀਂ ਜ਼ੀਰੋ ਪਾ ਕੇ ਇੱਥੇ ਦੋ ਅੰਕ ਕਰਕੇ ਦੋਨਾਂ ਦੇ ਅੰਕ ਬਰਾਬਰ ਕਰਾਂਗੇ। ਹੁਣ ਅਸੀਂ ਦੇਖਾਂਗੇ, ਸਭ ਤੋਂ ਪਹਿਲਾਂ ਅਸੀਂ ਕੀ ਦੇਖਣਾ ਹੈ? ਦਸ਼ਮਲਵ ਤੋਂ ਪਹਿਲਾਂ ਦੀ ਸੰਖਿਆ ਪੂਰਨ, ਉਹ ਦੋਨਾਂ ਵਿੱਚ ਅਠਾਰਾਂ ਹੈ ਤੇ ਦੋਨੋਂ ਬਰਾਬਰ ਹੈ। ਹੁਣ ਅਸੀਂ ਕੀ ਦੇਖਾਂਗੇ? ਦਸ਼ਮਲਵ ਤੋਂ ਬਾਅਦ ਦਾ ਪਹਿਲਾ ਪਹਿਲਾ ਅੰਕ, ਤੇ ਦੋਨਾਂ ਸੰਖਿਆਵਾਂ ਵਿੱਚ ਦਸ਼ਮਲਵ ਤੋਂ ਬਾਅਦ ਦਾ ਪਹਿਲਾ ਪਹਿਲਾ ਅੰਕ ਬਰਾਬਰ ਹੈ। ਫਿਰ ਅਸੀਂ ਕੀ ਕਰਨਾ ਹੈ? ਅਸੀਂ ਦਸ਼ਮਲਵ ਤੋਂ ਬਾਅਦ ਦਾ ਦੂਜਾ ਦੂਜਾ ਅੰਕ ਦੇਖਾਂਗੇ ਤੇ ਦਸ਼ਮਲਵ ਤੋਂ ਬਾਅਦ ਦਾ ਦੂਜਾ ਅੰਕ ਇੱਥੇ ਪੰਜ ਹੈ ਤੇ ਇੱਧਰਲੇ ਪਾਸੇ ਕੀ ਹੈ? ਜ਼ੀਰੋ। ਇਹਦਾ ਮਤਲਬ ਪੰਜ ਵੱਡਾ ਤੇ ਜਿੱਧਰਲੇ ਪਾਸੇ ਵੱਡਾ ਉਹੀ ਸੰਖਿਆ ਵੱਡੀ ਹੋ ਗਈ। ਮਤਲਬ ਅਠਾਰਾਂ ਦਸ਼ਮਲਵ ਤਿੰਨ ਪੰਜ ਗ੍ਰੇਟਰ ਹੈ ਅਠਾਰਾਂ ਦਸ਼ਮਲਵ ਤਿੰਨ ਤੋਂ। Now come to part six. ਬਾਰਾਂ ਅਤੇ ਇੱਕ ਦਸ਼ਮਲਵ ਦੋ। ਤਾਂ ਸਭ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਸਮਾਨ ਦਸ਼ਮਲਵ ਵਿੱਚ ਬਣਾਵਾਂਗੇ। ਇੱਥੇ ਬਣ ਜਾਏਗਾ ਬਾਰਾਂ ਦਸ਼ਮਲਵ ਜ਼ੀਰੋ ਤੇ ਇੱਧਰਲੇ ਪਾਸੇ ਹੈ ਇੱਕ ਦਸ਼ਮਲਵ ਦੋ। ਤਾਂ ਪਹਿਲਾਂ ਅਸੀਂ ਕੀ ਦੇਖਣੇ ਆ? ਪੂਰਨ ਪਾਰਟ। ਇੱਥੇ ਬਾਰਾਂ ਹੈ, ਇੱਥੇ ਇੱਕ ਹੈ ਤੇ it means ਕਿਹੜਾ ਵੱਡਾ? ਬਾਰਾਂ ਵੱਡਾ ਹੈ ਤੇ ਬਾਰਾਂ ਵਾਲੀ ਸੰਖਿਆ ਵੱਡੀ ਹੋ ਗਈ। twelve is greater than one point two. Now come to part seven. seven part ਹੈ ਪੰਜ ਪੁਆਇੰਟ ਜ਼ੀਰੋ ਛੇ ਜਾਂ ਪੰਜ ਦਸ਼ਮਲਵ ਜ਼ੀਰੋ ਛੇ ਇੱਕ। ਤੇ ਪਹਿਲਾਂ ਅਸੀਂ ਇਹਨਾਂ ਨੂੰ ਸਮਾਨ ਦਸ਼ਮਲਵ ਬਣਾਉਣ ਲਈ ਦੇਖੋ, ਦਸ਼ਮਲਵ ਤੋਂ ਬਾਅਦ ਤਿੰਨ ਅੰਕ ਹੈ, ਇੱਥੇ ਵੀ ਦਸ਼ਮਲਵ ਤੋਂ ਬਾਅਦ ਸਾਨੂੰ ਤਿੰਨ ਅੰਕ ਚਾਹੀਦੇ ਆ ਤੇ ਅਸੀਂ ਜ਼ੀਰੋ ਲਗਾ ਲਈ। ਹੁਣ ਦੇਖੋ, ਦਸ਼ਮਲਵ ਤੋਂ ਪਹਿਲਾਂ ਪੂਰਨ ਸੰਖਿਆ ਦੋਨਾਂ ਦੀ ਪਹਿਲਾਂ ਦੇਖਾਂਗੇ ਤੇ ਇਹ ਦੋਨਾਂ ਵਿੱਚ ਬਰਾਬਰ। ਫਿਰ ਅਸੀਂ ਦਸ਼ਮਲਵ ਤੋਂ ਬਾਅਦ ਪਹਿਲਾ ਅੰਕ ਦੇਖਣਾ, ਦੋਨੋਂ ਪਾਸੇ ਜ਼ੀਰੋ ਬਰਾਬਰ। ਫਿਰ ਅਸੀਂ ਦਸ਼ਮਲਵ ਤੋਂ ਬਾਅਦ ਦੂਜਾ ਦੂਜਾ ਅੰਕ ਦੇਖਣਾ, ਦੋਨੋਂ ਪਾਸੇ ਛੇ, ਇਹ ਵੀ ਬਰਾਬਰ। ਹੁਣ ਦਸ਼ਮਲਵ ਤੋਂ ਬਾਅਦ ਦਾ ਤੀਜਾ ਅੰਕ ਦੇਖਾਂਗੇ, ਇੱਧਰ ਜ਼ੀਰੋ ਹੈ ਤੇ ਇਸ ਸਾਈਡ ਤੇ ਇੱਕ ਹੈ, ਇਹਦਾ ਮਤਲਬ ਇੱਕ ਜ਼ੀਰੋ ਤੋਂ ਇੱਕ ਵੱਡਾ ਤੇ ਫਿਰ ਇਹੀ ਸੰਖਿਆ ਵੱਡੀ ਹੋ ਗਈ ਪੰਜ ਦਸ਼ਮਲਵ ਜ਼ੀਰੋ ਛੇ। ਇੱਧਰ ਅਸੀਂ ਜ਼ੀਰੋ ਲਿਖਿਆ ਹੋਇਆ ਸੀ, ਛੋਟੀ ਹੈ ਪੰਜ ਦਸ਼ਮਲਵ ਜ਼ੀਰੋ ਛੇ ਇੱਕ ਤੋਂ, ਤੇ ਅਸੀਂ ਲਿਖਣਾ ਆਪਣੀ ਦਿੱਤੀ ਹੋਈ ਰਕਮ ਦੇ ਰੂਪ 'ਚ ਤੇ ਇਹ ਪੰਜ ਦਸ਼ਮਲਵ ਜ਼ੀਰੋ ਛੇ ਛੋਟਾ ਹੈ ਪੰਜ ਦਸ਼ਮਲਵ ਜ਼ੀਰੋ ਛੇ ਇੱਕ ਤੋਂ।
Come to part number eight. ਦੋ ਦਸ਼ਮਲਵ ਤਿੰਨ ਚਾਰ ਜਾਂ ਤੇਈ ਦਸ਼ਮਲਵ ਤਿੰਨ। ਤੇ ਪਹਿਲਾਂ ਅਸੀਂ ਦਸ਼ਮਲਵ ਤੋਂ ਬਾਅਦ ਦੇ ਅੰਕ ਬਰਾਬਰ ਕਰਨੇ ਆ। ਇੱਥੇ ਦਸ਼ਮਲਵ ਤੋਂ ਬਾਅਦ ਦੋ ਅੰਕ ਹੈ, ਦੂਸਰੀ ਰਕਮ ਵਿੱਚ ਦਸ਼ਮਲਵ ਤੋਂ ਬਾਅਦ ਇੱਕ ਅੰਕ ਹੈ ਤੇ ਅਸੀਂ ਜ਼ੀਰੋ ਲਗਾ ਕੇ ਦੋਨੋਂ ਅੰਕ ਬਰਾਬਰ ਕਰਾਂਗੇ। ਹੁਣ ਅਸੀਂ ਦੇਖਾਂਗੇ ਇਸ ਸਾਈਡ ਤੇ ਪੂਰਨ ਸੰਖਿਆ ਦੋ ਤੇ ਇੱਧਰਲੇ ਸਾਈਡ ਤੇ ਪੂਰਨ ਸੰਖਿਆ ਤੇਈ ਹੈ ਤੇ ਤੇਈ ਦੋ ਤੋਂ ਵੱਡਾ ਹੈ, ਇਸ ਕਰਕੇ ਦੋ ਪੁਆਇੰਟ ਤਿੰਨ ਚਾਰ ਛੋਟੀ ਹੈ ਤੇਈ ਪੁਆਇੰਟ ਤਿੰਨ ਤੋਂ। ਬਾਕੀ ਦੇ ਦੋ ਪਾਰਟ ਤੁਸੀਂ ਆਪ ਕਰੋਗੇ। ਤੇ ਹੁਣ ਅਸੀਂ ਕਰਦੇ ਹਾਂ ਕੁਐਸਚਨ ਨੰਬਰ ਅੱਠ। ਅੱਠ ਦਾ ਪਹਿਲਾ ਪਾਰਟ ਹੈ, ਦਿੱਤੀਆਂ ਦਸ਼ਮਲਵ ਸੰਖਿਆਵਾਂ ਨੂੰ ਵਧਦੇ ਕ੍ਰਮ ਵਿੱਚ ਲਿਖੋ। ਹੁਣ ਦੇਖੋ, ਸੱਤ ਪਾਰਟ ਵਿੱਚ ਅਸੀਂ ਵੱਡੀ ਤੇ ਛੋਟੀ ਸੰਖਿਆ ਪਤਾ ਕਰਨਾ ਜਾਣ ਚੁੱਕੇ ਹਾਂ ਤੇ ਹੁਣ ਅੱਠਵੇਂ ਪਾਰਟ ਵਿੱਚ ਜਦੋਂ ਅਸੀਂ ਵਧਦੇ ਕ੍ਰਮ ਵਿੱਚ ਲਿਖਣਾ ਹੈ ਤੇ ਅਸੀਂ ਲਿਖ ਸਕਾਂਗੇ, ਕਿਉਂਕਿ ਹੁਣ ਸਾਨੂੰ ਵੱਡੀ ਛੋਟੀ ਸੰਖਿਆ ਦਾ ਪਤਾ ਚੱਲ ਚੁੱਕਿਆ। ਤੇ ਪਹਿਲਾ ਪਾਰਟ ਹੈ ਦੋ ਪੁਆਇੰਟ ਪੰਜ, ਦੋ, ਇੱਕ ਪੁਆਇੰਟ ਅੱਠ ਤੇ ਇੱਕ ਪੁਆਇੰਟ ਨੌ। ਸਭ ਤੋਂ ਪਹਿਲਾਂ ਅਸੀਂ ਕੀ ਕਰਨਾ, ਇਹਨਾਂ ਸੰਖਿਆਵਾਂ ਨੂੰ ਸਮਾਨ ਦਸ਼ਮਲਵ ਸੰਖਿਆਵਾਂ ਵਿੱਚ ਬਣਾਉਣਾ ਹੈ ਤੇ ਉਹ ਕੀ ਹੋਏਗਾ? ਦੋ ਪੁਆਇੰਟ ਪੰਜ, ਇਹ ਹੋ ਗਿਆ, ਦੋ ਪੁਆਇੰਟ ਜ਼ੀਰੋ ਲਗਾਵਾਂਗੇ ਇਹਦੇ ਨਾਲ। ਉਸ ਤੋਂ ਬਾਅਦ ਸਾਰੀਆਂ ਹੀ ਦਸ਼ਮਲਵ ਤੋਂ ਬਾਅਦ ਸਾਰਿਆਂ ਵਿੱਚ ਇੱਕ ਇੱਕ ਹੀ ਅੰਕ ਹੈ ਤੇ ਵਧਦਾ ਕ੍ਰਮ ਲਿਖਾਂਗੇ। ਵਧਦੇ ਕ੍ਰਮ ਵਿੱਚ ਅਸੀਂ ਸਭ ਤੋਂ ਪਹਿਲਾਂ ਸਭ ਤੋਂ ਛੋਟੀ ਸੰਖਿਆ ਲਿਖਣੀ ਹੈ। ਇਹ ਜਿਹੜੀਆਂ ਪਹਿਲੀਆਂ ਦੋ ਸੰਖਿਆਵਾਂ ਹੈ, ਇਹਨਾਂ ਦਾ ਪੂਰਨ ਦੋ ਹੈ ਤੇ ਅਗਲੀਆਂ ਦੋ ਸੰਖਿਆਵਾਂ ਦਾ ਪੂਰਨ ਇੱਕ ਹੈ। ਇਹਦਾ ਮਤਲਬ ਇਹਨਾਂ ਵਿੱਚੋਂ ਕੋਈ ਸਭ ਤੋਂ ਛੋਟੀ ਸੰਖਿਆ ਹੈ ਤੇ ਪੂਰਨ ਇੱਕ ਵਾਲੀਆਂ ਸੰਖਿਆਵਾਂ ਵਿੱਚ ਦਸ਼ਮਲਵ ਤੋਂ ਬਾਅਦ ਪਹਿਲੇ ਜੋ ਸਥਾਨ ਤੇ ਅੰਕ ਹੈ ਉਹ ਅੱਠ ਹੈ, ਇਸ ਵਿੱਚ ਨੌ ਹੈ। ਇਹਦਾ ਮਤਲਬ ਇਹ ਸੰਖਿਆ ਸਭ ਤੋਂ ਛੋਟੀ ਹੈ ਤੇ ਪਹਿਲੇ ਨੰਬਰ ਤੇ ਆਏਗੀ। ਉਸ ਤੋਂ ਬਾਅਦ ਦੂਜੇ ਨੰਬਰ ਤੇ ਇੱਕ ਪੁਆਇੰਟ ਨੌ ਤੇ ਉਸ ਤੋਂ ਬਾਅਦ ਇਹ ਦੋ ਸੰਖਿਆਵਾਂ ਵਿੱਚੋਂ ਕੋਈ ਸੰਖਿਆ ਹੋਏਗੀ, ਦੋਨਾਂ ਦੇ ਪੂਰਨ ਭਾਗ ਬਰਾਬਰ ਹੈ ਤੇ ਦਸ਼ਮਲਵ ਤੋਂ ਬਾਅਦ ਪਹਿਲਾ ਅੰਕ ਪੰਜ ਹੈ, ਇਸ ਵਿੱਚ ਦਸ਼ਮਲਵ ਤੋਂ ਬਾਅਦ ਪਹਿਲਾ ਅੰਕ ਜ਼ੀਰੋ ਹੈ ਤੇ ਛੋਟੀ ਕਿਹੜੀ ਹੋਈ? ਦੋ ਦਸ਼ਮਲਵ ਜ਼ੀਰੋ ਤੇ ਉਸ ਤੋਂ ਬਾਅਦ ਸਭ ਤੋਂ ਵੱਡੀ ਸੰਖਿਆ ਹੈ ਦੋ ਦਸ਼ਮਲਵ ਪੰਜ। ਸੈਕਿੰਡ ਪਾਰਟ ਹੈ ਤਿੰਨ ਦਸ਼ਮਲਵ ਚਾਰ, ਚਾਰ ਦਸ਼ਮਲਵ ਤਿੰਨ, ਤਿੰਨ ਦਸ਼ਮਲਵ ਇੱਕ ਤੇ ਇੱਕ ਦਸ਼ਮਲਵ ਤਿੰਨ। ਇਹਨਾਂ ਦਾ ਵਧਦਾ ਕ੍ਰਮ, ਇਹ ਸਾਰੀਆਂ ਸੰਖਿਆਵਾਂ ਦੇ ਵਿੱਚ ਦੇਖੋ ਦਸ਼ਮਲਵ ਤੋਂ ਬਾਅਦ ਇੱਕ ਇੱਕ ਹੀ ਅੰਕ ਹੈ ਤੇ ਅਸੀਂ ਕੰਪੈਰੀਜ਼ਨ ਕਰਾਂਗੇ। ਵਧਦਾ ਕ੍ਰਮ ਲਿਖਣਾ ਹੈ ਤਾਂ ਸਭ ਤੋਂ ਪਹਿਲਾਂ ਸਭ ਤੋਂ ਛੋਟੀ ਸੰਖਿਆ ਲਿਖਾਂਗੇ। ਇਸ ਦਾ ਪੂਰਨ ਤਿੰਨ ਹੈ, ਪੂਰਨ ਸੰਖਿਆ ਇੱਥੇ ਚਾਰ ਹੈ, ਇੱਥੇ ਦਸ਼ਮਲਵ ਤੋਂ ਪਹਿਲਾਂ ਤਿੰਨ ਹੈ ਤੇ ਇੱਥੇ ਦਸ਼ਮਲਵ ਤੋਂ ਪਹਿਲਾਂ ਇੱਕ ਹੈ। ਇਹਦਾ ਮਤਲਬ ਸਭ ਤੋਂ ਛੋਟੀ ਸੰਖਿਆ ਕਿਹੜੀ ਹੈ? ਇੱਕ ਦਸ਼ਮਲਵ ਤਿੰਨ। ਉਸ ਤੋਂ ਬਾਅਦ ਹੁਣ ਅਸੀਂ ਦੇਖਾਂਗੇ, ਦੇਖੋ ਇਸ ਵਿੱਚ ਪੂਰਨ ਸੰਖਿਆ ਜਿਹੜੀ ਦਸ਼ਮਲਵ ਤੋਂ ਪਹਿਲਾਂ ਆ ਉਹ ਕਿੰਨੀ ਹੈ?
ਚਾਰ। ਚਾਰ ਇਹਦਾ ਮਤਲਬ ਤੇ ਬਾਕੀ ਦੋਨਾਂ ਵਿੱਚ ਤਿੰਨ ਹੈ। ਚਾਰ ਬਾਅਦ ਵਿੱਚ ਲਿਖਾਂਗੇ, ਪਹਿਲਾਂ ਅਸੀਂ ਇਹਨਾਂ ਦੋਨਾਂ ਦਾ ਕੰਪੈਰੀਜ਼ਨ ਕਰਨਾ ਹੈ ਕਿ ਪਹਿਲਾਂ ਕਿਹੜੀ ਆਏਗੀ। ਇਹਦੇ ਵਿੱਚ ਤਿੰਨ ਦਸ਼ਮਲਵ ਤੋਂ ਬਾਅਦ ਇੱਕ ਹੈ ਤੇ ਇਸ ਸੰਖਿਆ ਵਿੱਚ ਦਸ਼ਮਲਵ ਤੋਂ ਬਾਅਦ ਚਾਰ ਹੈ। ਇਹਦਾ ਮਤਲਬ ਛੋਟੀ ਕਿਹੜੀ ਹੋਗੀ? ਤਿੰਨ ਦਸ਼ਮਲਵ ਇੱਕ, ਤੇ ਉਸ ਤੋਂ ਬਾਅਦ ਆਏਗਾ ਤਿੰਨ ਦਸ਼ਮਲਵ ਚਾਰ ਤੇ ਫਿਰ ਸਭ ਤੋਂ ਐਂਡ ਤੇ ਆਏਗੀ ਚਾਰ ਦਸ਼ਮਲਵ ਤਿੰਨ। ਤੇ ਬੇਟਾ, ਅੱਠਵੇਂ ਕੁਐਸਚਨ ਦਾ ਜੋ ਤੀਜਾ ਪਾਰਟ ਹੈ, ਉਹ ਤੁਸੀਂ ਆਪ ਕਰਨਾ ਹੈ ਤੇ ਅਸੀਂ ਹੁਣ ਕਰਾਂਗੇ ਕੁਐਸਚਨ ਨੰਬਰ ਨੌਂ। ਨੌਵੇਂ ਦਾ ਪਹਿਲਾ ਪਾਰਟ, ਪਹਿਲਾ ਰਕਮ ਪੜ੍ਹਦੇ ਹਾਂ। ਦਿੱਤੀਆਂ ਦਸ਼ਮਲਵ ਸੰਖਿਆਵਾਂ ਨੂੰ ਘਟਦੇ ਕ੍ਰਮ ਵਿੱਚ ਲਿਖੋ। ਹੁਣ ਅਸੀਂ ਪਹਿਲੇ ਅੱਠਵੇਂ ਪਾਰਟ ਵਿੱਚ ਅਸੀਂ ਵਧਦੇ ਕ੍ਰਮ ਵਿੱਚ ਲਿਖ ਚੁੱਕੇ ਹਾਂ, ਹੁਣ ਅਸੀਂ ਇਸ ਪਾਰਟ ਦੇ ਵਿੱਚ ਘਟਦੇ ਕ੍ਰਮ ਵਿੱਚ ਲਿਖਣਾ ਹੈ। ਘਟਦਾ ਕ੍ਰਮ ਕੀ ਹੁੰਦਾ? ਘਟਦੇ ਕ੍ਰਮ ਦਾ ਮਤਲਬ ਵੀ ਸਭ ਤੋਂ ਪਹਿਲਾਂ ਅਸੀਂ ਸਭ ਤੋਂ ਵੱਡੀ ਰਕਮ ਲਿਖਣੀ ਹੈ, ਫਿਰ ਅਸੀਂ ਉਸ ਤੋਂ ਛੋਟੀ ਲਿਖਣੀ ਹੈ, ਫਿਰ ਉਸ ਤੋਂ ਛੋਟੀ ਲਿਖਣੀ ਹੈ ਤੇ ਸਭ ਤੋਂ ਐਂਡ ਤੇ ਸਭ ਤੋਂ ਛੋਟੀ ਸੰਖਿਆ ਲਿਖਣੀ ਹੈ। ਚਲੋ, ਸਭ ਤੋਂ ਪਹਿਲਾਂ ਅਸੀਂ ਆਪਣੀਆਂ ਸੰਖਿਆਵਾਂ ਨੂੰ ਦੇਖੀਏ, ਕਿਆ ਸਾਰੀਆਂ ਜੋ ਦਸ਼ਮਲਵ ਸੰਖਿਆਵਾਂ ਉਹਨਾਂ ਦੇ ਦਸ਼ਮਲਵ ਤੋਂ ਬਾਅਦ ਅੰਕ ਬਰਾਬਰ ਹੈ? ਤੇ ਇਹਨਾਂ ਦੋ ਸੰਖਿਆਵਾਂ ਵਿੱਚ ਦਸ਼ਮਲਵ ਤੋਂ ਬਾਅਦ ਦੋ ਦੋ ਅੰਕ ਹੈ, ਇਹਨਾਂ ਦੋਨਾਂ ਸੰਖਿਆਵਾਂ 'ਚ ਦਸ਼ਮਲਵ ਤੋਂ ਬਾਅਦ ਇੱਕ ਇੱਕ ਅੰਕ ਹੈ ਤੇ ਅਸੀਂ ਜ਼ੀਰੋ ਲਗਾ ਕੇ ਨਾ ਤੇ ਦੋ ਦੋ ਅੰਕ ਬਣਾ ਲਾਂਗੇ, ਬਰਾਬਰ ਕਰ ਦਾਂਗੇ। ਬਰਾਬਰ ਕਰਨ ਤੋਂ ਬਾਅਦ ਹੁਣ ਅਸੀਂ ਦੇਖੀਏ ਸਭ ਤੋਂ ਵੱਡੀ ਸੰਖਿਆ ਕਿਹੜੀ ਹੈ ਤੇ ਸਾਰੀਆਂ ਦਸ਼ਮਲਵ ਸੰਖਿਆਵਾਂ ਵਿੱਚ ਦਸ਼ਮਲਵ ਤੋਂ ਪਹਿਲਾਂ ਜੋ ਪੂਰਨ ਸੰਖਿਆ ਉਹ ਚਾਰ ਚਾਰ ਹੈ, ਬਰਾਬਰ ਹੈ। ਤੇ ਹੁਣ ਅਸੀਂ ਕੀ ਕਰਾਂਗੇ? ਦਸ਼ਮਲਵ ਤੋਂ ਬਾਅਦ ਦਾ ਪਹਿਲਾ ਅੰਕ ਦੇਖਾਂਗੇ। ਦਸ਼ਮਲਵ ਤੋਂ ਬਾਅਦ ਪਹਿਲਾ ਅੰਕ ਇੱਕ, ਜ਼ੀਰੋ, ਇੱਕ ਤੇ ਦੋ। ਇਹਦਾ ਮਤਲਬ ਸਭ ਤੋਂ ਛੋਟੀ ਕਿਹੜੀ ਹੋ ਗਈ ਹੈ? ਜ਼ੀਰੋ ਵਾਲੀ। ਉਹ ਅਸੀਂ ਸਭ ਤੋਂ ਐਂਡ ਤੇ ਲਿਖਣੀ ਹੈ। ਅਸੀਂ ਪਹਿਲਾਂ ਕਿਹੜੀ ਲਿਖਣੀ ਹੈ? ਘਟਦਾ ਕ੍ਰਮ ਹੈ ਤਾਂ ਸਭ ਤੋਂ ਵੱਡੀ, ਤੇ ਦਸ਼ਮਲਵ ਤੋਂ ਬਾਅਦ ਦੋ, ਇਹ ਦਸ਼ਮਲਵ ਤੋਂ ਬਾਅਦ ਦੋ ਸਭ ਤੋਂ ਵੱਡਾ ਅੰਕ ਹੈ ਤੇ ਸਭ ਤੋਂ ਵੱਡੀ ਸੰਖਿਆ ਇਹੀ ਹੋਗੀ, ਜਿਹਨੂੰ ਅਸੀਂ ਪਹਿਲੇ ਨੰਬਰ ਤੇ ਲਿਖਾਂਗੇ ਚਾਰ ਪੁਆਇੰਟ ਦੋ। ਚਾਰ ਦਸ਼ਮਲਵ ਦੋ ਅਸੀਂ ਲਿਖ ਚੁੱਕੇ ਹਾਂ ਪਹਿਲੀ ਸੰਖਿਆ। ਉਸ ਤੋਂ ਬਾਅਦ ਹੁਣ ਅਸੀਂ ਦੇਖਾਂਗੇ ਕਿ ਕਿਹੜੀ ਇਹਨਾਂ ਦੋਨਾਂ ਤਿੰਨਾਂ ਸੰਖਿਆਵਾਂ ਵਿੱਚੋਂ ਕਿਹੜੀ ਦੂਜੇ ਨੰਬਰ ਤੇ ਆਏਗੀ ਤੇ ਅਸੀਂ ਦਸ਼ਮਲਵ ਤੋਂ ਬਾਅਦ ਦੇ ਪਹਿਲੇ ਪਹਿਲੇ ਅੰਕ ਦੇਖਾਂਗੇ। ਪਹਿਲਾ ਅੰਕ ਇੱਕ ਹੈ, ਇਹ ਜ਼ੀਰੋ ਹੈ ਤੇ ਇਹ ਫਿਰ ਇੱਕ ਹੈ। ਇਹ ਦੋਨੋਂ ਇਹਨਾਂ ਦੋਨਾਂ ਵਿੱਚੋਂ ਕੋਈ ਸੰਖਿਆ ਆਏਗੀ ਤੇ ਇਹਦੇ ਵਿੱਚ ਪਹਿਲਾ ਪਹਿਲਾ ਅੰਕ ਇੱਕ ਇੱਕ ਬਰਾਬਰ ਹੋ ਗਿਆ। ਤੇ ਫਿਰ ਅਸੀਂ ਦੇਖਾਂਗੇ ਹੁਣ ਦੂਜਾ ਦੂਜਾ ਅੰਕ, ਤੇ ਦੂਜਾ ਅੰਕ ਇੱਥੇ ਜ਼ੀਰੋ ਹੈ, ਇੱਥੇ ਦੋ ਹੈ, it means ਇਹ ਵੱਡੀ ਹੋ ਗਈ ਚਾਰ ਪੁਆਇੰਟ ਇੱਕ ਦੋ। ਤੇ ਕਿਹਤੋਂ ਵੱਡੀ ਹੈ? ਚਾਰ ਦਸ਼ਮਲਵ ਇੱਕ ਤੋਂ। ਤੇ ਸਭ ਤੋਂ ਐਂਡ ਤੇ ਇਹ ਜ਼ੀਰੋ ਵਾਲੀ ਆਏਗੀ ਚਾਰ ਪੁਆਇੰਟ ਜ਼ੀਰੋ ਇੱਕ। ਹੁਣ ਅਸੀਂ ਕਰਾਂਗੇ ਸੈਕਿੰਡ ਪਾਰਟ। ਸੈਕਿੰਡ ਪਾਰਟ ਹੈ ਇੱਕ ਪੁਆਇੰਟ ਤਿੰਨ, ਇੱਕ ਪੁਆਇੰਟ ਜ਼ੀਰੋ ਤਿੰਨ, ਇੱਕ ਪੁਆਇੰਟ ਜ਼ੀਰੋ ਜ਼ੀਰੋ ਤਿੰਨ ਤੇ ਤੇਰਾਂ।
ਘਟਦਾ ਕ੍ਰਮ ਲਿਖਣਾ ਹੈ। ਘਟਦੇ ਕ੍ਰਮ ਵਿੱਚ ਅਸੀਂ ਸਭ ਤੋਂ ਪਹਿਲਾਂ ਸਭ ਤੋਂ ਵੱਡੀ ਸੰਖਿਆ, ਫਿਰ ਉਸ ਤੋਂ ਛੋਟੀ, ਫਿਰ ਉਸ ਤੋਂ ਛੋਟੀ ਤੇ ਐਂਡ ਤੇ ਸਭ ਤੋਂ ਛੋਟੀ ਲਿਖਣੀ ਹੈ। ਅਸੀਂ ਦੇਖਾਂਗੇ ਕਿ ਪਹਿਲਾਂ ਅਸੀਂ ਸਮਾਨ ਦਸ਼ਮਲਵ ਸੰਖਿਆਵਾਂ ਬਣਾਉਣੀਆਂ ਹੈ। ਇੱਥੇ ਪੁਆਇੰਟ ਤੋਂ ਬਾਅਦ ਇੱਕ ਸੰਖਿਆ, ਇੱਥੇ ਦੋ ਹੈ, ਇੱਥੇ ਦਸ਼ਮਲਵ ਤੋਂ ਬਾਅਦ ਤਿੰਨ ਸੰਖਿਆਵਾਂ ਤੇ ਇੱਥੇ ਦਸ਼ਮਲਵ ਤੋਂ ਬਾਅਦ ਕੋਈ ਸੰਖਿਆ ਨਹੀਂ ਹੈ। ਤੇ ਅਸੀਂ ਦਸ਼ਮਲਵ ਲਗਾ ਕੇ ਤੇ ਕਿੰਨੀਆਂ ਸੰਖਿਆਵਾਂ ਬਣਾਉਣੀਆਂ ਆ? ਤਿੰਨ ਤਿੰਨ ਬਣਾਉਣੀਆਂ, ਕਿਉਂਕਿ ਇਹਦੇ ਵਿੱਚ ਤਿੰਨ ਹੈ। ਜਿਹੜੀਆਂ ਸਭ ਤੋਂ ਵੱਧ ਸੰਖਿਆਵਾਂ ਹੋਣਗੀਆਂ ਨਾ, ਉਨੀ ਬਣਾਉਣੀਆਂ। ਤੇ ਇੱਥੇ ਅਸੀਂ ਤਿੰਨ ਜ਼ੀਰੋਸ ਲਿਖਾਂਗੇ। ਇੱਥੇ ਦਸ਼ਮਲਵ ਤੋਂ ਬਾਅਦ ਦੋ ਅੰਕ ਹੈ ਤੇ ਅਸੀਂ ਇੱਕ ਆਪਣੇ ਕੋਲੋਂ ਲਗਾਵਾਂਗੇ ਤੇ ਇੱਥੇ ਪਹਿਲਾਂ ਹੀ ਇੱਕ ਹੈ ਤੇ ਦੋ ਆਪਣੇ ਕੋਲੋਂ ਲਗਾ ਕੇ ਤਿੰਨ ਤਿੰਨ ਅਸੀਂ ਕਰ ਲਈਆਂ। ਤੇ ਉਸ ਤੋਂ ਬਾਅਦ ਹੁਣ ਅਸੀਂ ਘਟਦਾ ਕ੍ਰਮ ਲਿਖਣਾ ਹੈ ਤੇ ਸਭ ਤੋਂ ਪਹਿਲਾਂ ਅਸੀਂ ਕੀ ਦੇਖਣਾ ਹੈ ਵੀ ਸਭ ਤੋਂ ਵੱਡੀ ਸੰਖਿਆ ਕਿਹੜੀ ਹੈ। ਦੇਖੋ, ਇੱਥੇ ਪੂਰਨ ਇੱਕ ਹੈ, ਇੱਥੇ ਵੀ ਇੱਕ ਹੈ, ਇੱਥੇ ਵੀ ਇੱਕ ਹੈ ਤੇ ਇੱਥੇ ਤੇਰਾਂ। It means ਕਿ ਤੇਰਾਂ ਸਭ ਤੋਂ ਵੱਡੀ ਸੰਖਿਆ ਹੋਊਗੀ। ਦਸ਼ਮ ਦਸ਼ਮਲਵ ਪਾ ਕੇ ਜ਼ੀਰੋ ਲਿਖ ਵੀ ਸਕਨੇ ਆ ਤੇ ਨਹੀਂ ਵੀ ਲਿਖ ਸਕਦੇ। ਇੱਥੇ ਅਸੀਂ ਸਿਰਫ ਜ਼ੀਰੋਸ ਕੰਪੈਰੀਜ਼ਨ ਕਰਨ ਲਈ, ਆਪਣੀ ਸਮਝ ਲਈ ਲਿਖਨੇ ਆ। ਜਿਹੜੀਆਂ ਇੱਥੇ ਜ਼ੀਰੋਸ ਲਿਖੀਆਂ ਨਾ, ਅਸੀਂ ਆਪਣੀ ਸਮਝ ਲਈ ਇੱਥੇ ਜ਼ੀਰੋਸ ਲਿਖਨੇ ਆ, ਇੱਥੇ ਨਹੀਂ ਵੀ ਲਿਖ ਸਕਦੇ। ਹੁਣ ਉਸ ਤੋਂ ਬਾਅਦ ਅਸੀਂ ਦੇਖਣਾ, ਕੰਪੈਰੀਜ਼ਨ ਕਰਨਾ ਹੈ ਕਿ ਇਹਨਾਂ ਤਿੰਨਾਂ ਸੰਖਿਆਵਾਂ ਵਿੱਚੋਂ ਦੂਜੇ ਨੰਬਰ ਤੇ ਕਿਹੜੀ ਆਏਗੀ। ਦਸ਼ਮਲਵ ਤੋਂ ਬਾਅਦ ਦਾ ਪਹਿਲਾ ਅੰਕ ਦੇਖੋ, ਤਿੰਨ, ਜ਼ੀਰੋ ਤੇ ਜ਼ੀਰੋ, ਇਹਦਾ ਮਤਲਬ ਹੈ ਤਿੰਨ ਵਾਲੀ ਵੱਡੀ ਹੋ ਗਈ, ਇੱਕ ਦਸ਼ਮਲਵ ਤਿੰਨ। ਤੇ ਹੁਣ ਇਹਨਾਂ ਦੋਨਾਂ ਸੰਖਿਆਵਾਂ ਵਿੱਚੋਂ ਕਿਹੜੀ ਵੱਡੀ ਆ, ਅਸੀਂ ਦੇਖਾਂਗੇ। ਦਸ਼ਮਲਵ ਤੋਂ ਪਹਿਲਾਂ ਬਾਅਦ ਬਾਅਦ ਦਾ ਪਹਿਲਾ ਅੰਕ ਜ਼ੀਰੋ, ਜ਼ੀਰੋ, ਦੋਨਾਂ ਵਿੱਚ ਜ਼ੀਰੋ ਬਰਾਬਰ। ਤੇ ਫਿਰ ਅਸੀਂ ਦੂਜਾ ਅੰਕ ਦੇਖਾਂਗੇ। ਇੱਥੇ ਦੂਜਾ ਅੰਕ ਹੈ ਤਿੰਨ ਤੇ ਇੱਥੇ ਦੂਜਾ ਅੰਕ ਹੈ ਜ਼ੀਰੋ। It means ਕਿਹੜੀ ਵੱਡੀ ਹੈ? ਤਿੰਨ ਵਾਲੀ। ਇਹ ਤਿੰਨ ਨੰਬਰ ਤੇ ਆਏਗੀ ਇੱਕ ਦਸ਼ਮਲਵ ਜ਼ੀਰੋ ਤਿੰਨ ਤੇ ਜੋ ਸੰਖਿਆ ਰਹਿ ਗਈ ਹੈ, ਉਹ ਸਭ ਤੋਂ ਐਂਡ ਤੇ ਆਏਗੀ। ਬੇਟਾ ਥਰਡ ਬੇਟਾ ਜੋ ਥਰਡ ਪਾਰਟ ਹੈ, ਉਹ ਤੁਸੀਂ ਆਪ ਕਰਨਾ ਹੈ। ਇਹਦੇ ਨਾਲ ਹੀ ਸਾਡਾ ਅਭਿਆਸ ਛੇ ਪੁਆਇੰਟ ਇੱਕ ਕੰਪਲੀਟ ਹੋ ਗਿਆ ਤੇ ਨੈਕਸਟ ਵੀਡੀਓ ਵਿੱਚ ਅਸੀਂ ਅਭਿਆਸ ਛੇ ਪੁਆਇੰਟ ਦੋ ਕਰਾਂਗੇ।